ਅੱਛਾ, ਹੁਣ ਹੁਕਮ ਹੁੰਦਾ ਕੀ ਹੈ ਜੀ? ਪਰਮਾਤਮਾ ਦਾ ਹੁਕਮ, ਜੋ ਪਰਮਾਤਮਾ ਚਾਹ ਰਿਹਾ ਹੈ, ਕਰਨਾ ਚਾਹੁੰਦਾ ਹੈ, ਉਹ ਪਰਮਾਤਮਾ ਕਰਦਾ ਹੈ, ਇਹ ਹੁਕਮ ਹੈ।
ਭਾਣਾ।
ਭਾਣਾ, ਵਾਹ ਜੀ, ਹੁਕਮ is equal to ਭਾਣਾ। ਵੈਸੇ ਇਹਦੇ 'ਚ ਕੋਈ ਟੈਕਨੀਕਲ ਡਿਫਰੈਂਸਿਸ ਵੀ ਹੋ ਸਕਦੇ ਨੇ, ਬਟ ਇਹ ਕਲੋਜ਼ਲੀ ਸਿਨੋਨਿਮਸ ਹੈਗੇ ਕਿ ਭਾਣਾ ਜਿਹੜਾ ਹੈ ਨਾ, ਇਹ ਬੀਤੇ ਸਮੇਂ 'ਚ ਜੋ ਕੁਝ ਹੋ ਗਿਆ ਨਾ, ਉਹਨੂੰ ਅਸੀਂ ਐਕਸੈਪਟ ਕਰ, ਐਕਸੈਪਟ ਐਵਰੀਥਿੰਗ, ਐਵਰੀਥਿੰਗ ਜੋ ਹੋ ਜਾਏ ਐਕਸੈਪਟ ਕਰ ਲਓ। ਬੀਤੇ ਸਮੇਂ ਲਈ ਹੈ ਭਾਣਾ ਤੇ ਵਰਤਮਾਨ ਲਈ ਹੈ ਉੱਦਮ ਕਰੀਏ। ਕਈ ਵਾਰੀ ਨਾ ਅਸੀਂ ਆਰਾਮ ਨਾਲ ਘਰ ਬੈਠੇ ਰਹਾਂਗੇ, ਚੱਲ ਮੈਂ ਨਹੀਂ ਕੰਮ ਕਰਦਾ, ਇਹ ਵੀ ਭਾਣਾ ਹੈ ਵਾਹਿਗੁਰੂ ਦਾ। ਉਹ ਭਾਣਾ ਨਹੀਂ, ਉਹ ਤੁਹਾਡਾ ਆਲਸ ਹੈ, ਤੁਸੀਂ ਉੱਦਮ ਨਹੀਂ ਕਰ ਰਹੇ। ਪਹਿਲੇ ਦਿਨ ਫਰਮਾਨ ਹੀ ਉੱਦਮ ਦੇ ਸੀ, ਹੈ ਨਾ? ਅਸੀਂ ਕਹਿੰਦੇ ਹਾਂ ਉੱਦਮ ਪਹਿਲਾਂ ਹੈ, ਅਰਦਾਸ ਬਾਅਦ ਚੋਂ ਹੈ।
ਮਤਲਬ ਵਰਤਮਾਨ 'ਚ ਅਸੀਂ ਆਪਣੇ ਐਕਸ਼ਨ ਲਈ ਤਿਆਰ ਰਹੀਏ।
ਜੋ ਅਸੀਂ ਐਕਸ਼ਨ ਕਰ ਸਕਦੇ ਹਾਂ ਕਰੀਏ, ਜੋ ਬੀਤ ਗਿਆ। ਅੱਛਾ, ਇੱਕ ਗੱਲ ਬੜੀ ਕਮਾਲ ਦੀ ਮੈਨੂੰ ਕਿਸੇ ਨੇ ਕਹੀ, ਕਹਿੰਦੇ, "You can not change your past." ਆਹਾ, ਮੈਂ ਜਿੰਨਾ ਮਰਜ਼ੀ ਪਾਵਰਫੁਲ ਹੋਵਾਂ, ਮੈਂ ਆਪਣੇ ਪਾਸਟ ਨੂੰ, ਬੀਤੀ ਚੀਜ਼ ਨੂੰ ਬਦਲ ਸਕਦਾ?
ਨਹੀਂ।
ਜੋ ਮੈਂ ਬੋਲਣਾ ਸੀ ਬੋਲ ਦਿੱਤਾ, ਜੋ ਹੋਣਾ ਸੀ ਹੋ ਗਿਆ, ਉਹਨੂੰ ਮੈਂ ਚੇਂਜ ਤੇ ਕਰ ਹੀ ਨਹੀਂ ਸਕਦਾ। ਉਹ ਕਹਿੰਦੇ ਨੇ, "You make friendship with your past." ਆਪਣੇ ਭੂਤਕਾਲ ਨਾਲ, ਬੀਤੇ ਸਮੇਂ ਨਾਲ ਫਰੈਂਡਸ਼ਿਪ ਕਰ ਲਓ ਕਿ ਇਹ ਹੋ ਗਿਆ, ਇਹ ਤੋਂ ਮੈਂ ਇਹ ਚੀਜ਼ ਸਿੱਖ ਲਈ, ਬਸ ਐਕਸੈਪਟ ਕਰ ਲਓ। ਵਰਤਮਾਨ ਵਿੱਚ ਉੱਦਮ ਕਰੋ ਤੇ ਭਵਿੱਖ ਲਈ ਭਰੋਸਾ ਰੱਖੋ ਕਿ ਵਾਹਿਗੁਰੂ ਜੋ ਕਰੇਗਾ, ਬਹੁਤ ਵਧੀਆ ਕਰੇਗਾ।
ਭਰੋਸਾ।